ਸ਼ਲੋਕ ਮਹੱਲਾ ਪੰਜਵਾਂ। ਲਧਮੁ ਲਭਣਹਾਰ ਕਰਮ ਕਰੰਦੋ ਮਾ ਪਿਰੀ, ਇੱਕੋ ਸਿਰਜਣਹਾਰ Nanak ਬੀਆ ਨਾ ਪਸੀਐ।
ਲੱਧਮ ਲੱਭਣਹਾਰ
ਹਾਂ,
ਲੱਭਣਾ ਕਿਹਨੂੰ ਹੈ? ਜਿਹਦੇ ਲੱਭੇ ਤੇ ਕੁਝ ਫਾਇਦਾ ਹੋਵੇ ਉਹਨੂੰ ਉਹਨੂੰ ਲੱਭੋ। ਉਹ ਜਿਹੜਾ ਖੋਇਆ ਹੋਇਆ ਉਹੀ ਲੱਭੀਦਾ,
ਠੀਕ ਹੈ ਜੀ।
ਜਿਹੜਾ ਖੋਇਆ ਹੀ ਨਹੀਂ ਹੋਇਆ ਤਾਂ ਲੱਭਣਾ ਕਿਹਨੂੰ ਹੈ? ਪਰ ਜੋਗੀ ਤਾਂ ਆਪਣੇ ਆਪ ਨੂੰ ਲੱਭੀ ਜਾਂਦੇ ਨੇ, ਖੋਏ ਤਾਂ ਹੋਏ ਨਹੀਂ, ਸਰੀਰ ਚੋਂ ਲੱਭਦੇ ਨੇ।
ਅੱਛਾ ਜੀ।
ਇਹ ਲੱਧਮ ਲੱਭਣ ਹਾਰ ਲਿਖਿਆ ਕਿਉਂ? ਸਵਾਲ ਇਹਦੀ ਬੈਕਗ੍ਰਾਉਂਡ ਕੀ ਹੈ? ਜੋਗੀ ਸਰੀਰ ਚੋਂ ਲੱਭਦੇ ਨੇ, ਸਰੀਰ ਚੋਂ। ਉਹ ਸਰੀਰ ਤਾਂ ਉਹਨੂੰ ਪੁੱਛਿਆ ਤੂੰ ਆਪ ਹੀ ਹੈ, ਆਪਣੇ ਆਪ ਨੂੰ ਲੱਭਦੇ, ਤੂੰ ਖੋਇਆ ਹੋਇਆ। ਉਹ ਜਿਹੜਾ ਖੋਇਆ ਹੋਇਆ ਤੇਰਾ ਮੂਲ ਉੱਤੋਂ ਜਿੱਥੋਂ ਵਿਛੜਿਆ ਉਹਨੂੰ ਲੱਭ। ਖੋਇਆ ਖੋਜਿਆ ਲੱਭਦਾ ਕੁਝ।
ਹਾਰ ਕਰਮ ਕਰਨ ਦੋ ਮਾਂ ਪਿਰੀ।
ਜੋ Gurmat ਕਹਿੰਦੀ ਹੈ, Gurmat ਦਾ ਗਿਆਨ ਕਹਿੰਦਾ। ਦੇਖੋ ਉਪਦੇਸ਼ ਹੈ ਜੋ ਮਾਤਾ ਹੈ, ਜੋ ਗਿਆਨ ਹੈ ਪਿਤਾ।
ਅੱਛਾ ਜੀ,
ਜਿਹੜਾ ਇਹਨਾਂ ਨੇ ਕੰਮ ਕਿਹਾ ਉਹ ਕਰੋ। ਉਹ ਦੱਸਣਗੇ ਕਿਹਨੂੰ ਲੱਭਣਾ, ਕਿਹਨੇ ਲੱਭਣਾ, ਆਪਣੇ ਆਪੇ ਲੱਗੇ। ਕਰਮ ਕਰਨ ਤੋਂ ਮਾਂ ਪਿਰੀ,
ਠੀਕ ਹੈ ਜੀ।
ਨਾ ਪਿਓ ਤੋਂ ਪੁੱਛ ਕੇ ਕੰਮ ਕਰੀਦਾ, ਆਪਣੇ ਆਪੇ ਲੱਗ ਗਏ।
ਠੀਕ ਹੈ ਜੀ। ਇੱਕੋ ਸਿਰਜਣਹਾਰ Nanak ਬੀਆ ਨਾ ਪਸੀਐ।
ਇੱਕੋ ਸਿਰਜਣਹਾਰ, ਸਿਰਜਣਹਾਰ ਤਾਂ ਇੱਕ ਹੈ ਸਭ ਦਾ। Nanak ਬੀਆ ਨਾ ਪਸੀਐ, ਉਹ ਦੂਜਾ ਤਾਂ ਹੈ ਹੀ ਨਹੀਂ ਕੋਈ ਸੁਣਿਆ। ਦੂਜਾ ਤਾਂ ਅੱਜ ਤੱਕ ਕਿਸੇ ਨੇ ਕਿਹਾ ਹੀ ਨਹੀਂ ਹੈ। ਸਿਰਜਣਹਾਰ ਇੱਕ ਹੈ, ਇਸ ਗੱਲ ਪਿੱਛੇ ਤਾਂ ਕੋਈ ਦੋ ਰਾਇ ਹੀ ਹੋਈ ਹੀ ਨਹੀਂ ਅੱਜ ਤਾਈਂ। ਜੋ ਸਿਰਜਣਹਾਰ ਹੈ ਉਹ ਸਿਰਜਣਹਾਰ ਨੂੰ ਲੱਭੋ। ਗੱਲ ਇਹ ਹੈ, ਰਚਣਹਾਰ ਨੂੰ ਲੱਭਦੇ ਨੇ। ਰਚਣਹਾਰ ਤਾਂ ਤੂੰ ਆਪੇ ਮਾਇਆ 'ਚ ਰਚਿਆ ਹੋਇਆ, ਮਾਇਆ 'ਚ ਰਚਿਆ ਹੋਇਆ ਜੀਵ ਹੈ। ਇਹ ਮਾਇਆ ਚੋਂ ਸਰੀਰ ਚੋਂ ਲੱਭਦੇ ਹੋਏ ਆਪਣੇ ਆਪ ਨੂੰ ਲੱਭਦੇ ਹੋ। ਉਹ ਜਿਹੜਾ ਤੁਹਾਨੂੰ ਸਰੀਰ 'ਚ ਵਾੜ ਕੇ ਆਪ ਪਤਾ ਨਹੀਂ ਕਿੱਥੇ ਆ, ਉਹਨੂੰ ਲੱਭੋ, ਉਹੀ ਕੱਢੂਗਾ। ਨਿਕਲਣ ਦਾ ਰਸਤਾ ਉਹੀ ਦੱਸੂ। ਜਿਹੜਾ ਸਰੀਰ 'ਚ ਫਸਾ ਕੇ ਆਪ ਕਿਤੇ ਚੁੱਪ ਕਰਕੇ ਬਹਿ ਗਿਆ ਨਾ, ਉਹੀ ਖੋਲੂਗਾ, ਕੱਢੂਗਾ ਤੁਹਾਨੂੰ, ਉਹੀ ਦੱਸੂ ਤਰੀਕਾ ਨਿਕਲਣ ਦਾ।
ਠੀਕ ਹੈ, ਠੀਕ ਹੈ ਜੀ।
ਸਿਰਜਣਹਾਰ ਇੱਕ ਹੈ, ਇਹਦੇ ਇਹਦੇ ਬਾਰੇ ਦੋ ਰਾਏ ਦੀ। ਸਿਰਜਣਹਾਰ ਨੂੰ ਲੱਭੋ, ਉਹ ਕੱਢੂਗਾ ਸਰੀਰ ਤੋਂ ਤੁਹਾਨੂੰ ਸੁਰੱਖਿਅਤ।
ਬੀਆ ਨਾ ਪਸੀਐ ਤੋਂ ਕੀ ਭਾਵ ਬਣਦਾ ਜੀ?
ਉਹ ਦੂਜਾ ਤਾਂ ਹੈ ਹੀ ਨਹੀਂ ਕੋਈ। ਦੂਏ ਬਾਰੇ ਦੋ ਰਾਏ ਦੀ, ਪਸਰਿਆ ਹੀ ਨਹੀਂ,
ਹੂੰ, ਠੀਕ ਹੈ ਜੀ।
ਪਸਰਿਆ ਹੋਇਆ ਇੱਕ ਹੈ, ਜਿਹਦੀ ਫਸਿਆ ਉਹ ਇੱਕ ਹੀ ਹੈ। ਉਹ ਪਸਰਿਆ ਦੀ ਪਸਾਰਾ ਉਹਦਾ ਨਹੀਂ ਹੈ।
ਅੱਛਾ। ਮਹੱਲਾ ਪੰਜਵਾਂ। ਪਾਪੜਿਆਂ ਪਛਾੜ ਬਾਣ ਸੱਚਾਵਾ ਸੰਨ ਕੈ, ਗੁਰ ਮੰਤਰੜਾ ਚਿਤਾਰ Nanak ਦੁਖ ਨਾ ਥੀਵਈ।
ਪਾਪੜਿਆਂ ਪਛਾੜ ਪਾਣ ਸਚਾਵਾ ਸਣਕ ਆ, ਜਿਹੜੇ ਪਾਪ ਮਗਰ ਲੱਗੇ ਨਾ ਤੇਰੇ ਪਾਪ, ਪਾਪੜਿਆਂ ਦਾ ਮਤਲਬ ਪਾਪੜ ਨਹੀਂ ਹੈ।
ਹਾਂਜੀ ਹਾਂਜੀ ਆਪੜ
ਇਹਦੇ ਪਾਪੜਾਂ ਤੀਰ ਮਾਰ ਲੋ, ਟੋਕਰੀ ਖਿਲਾਉਂਦਾ ਵਿਚਾਰੇ ਦੀ ਗਰੀਬ ਦੀ। ਜਿਹੜੇ ਪਾਪ ਨੇ ਨਾ ਮਗਰ ਲੱਗੇ, ਪਾਪ ਹੈ ਹੁਕਮ ਦਾ ਵਿਰੋਧ ਕਰਨਾ। ਹੁਕਮ ਦਾ ਵਿਰੋਧ ਕਰਨਾ ਬੰਦ ਕਰ ਦੋ। ਜਿਹੜੇ ਹੈ ਹੁਕਮ ਦਾ ਵਿਰੋਧ ਕਰਦੇ ਨੇ, ਫੁੱਲ ਨੇ ਇੱਕ ਤੀਰ ਇੱਧਰ ਨੂੰ ਛੱਡ ਦੋ। ਆ ਇਹਨਾਂ ਦੇ ਸੰਨ ਕੇ ਰੱਖੋ ਤੀਰ ਵੀ ਜਿਹੜਾ ਬੋਲਿਆ ਉਹਦੇ ਕੰਨ 'ਚ ਤੀਰ ਲੱਗੇ। ਕੰਨ ਸੁਣਦਾ, ਸੁਣ ਕੇ ਫੁੱਲਣਾ ਉੱਠਦਾ, ਉਹਦੇ ਕੰਨ 'ਚ ਹੀ ਮਾਰ ਦੋ। ਜਾਂ ਬਾਅਦ ਤੇ ਕੰਨ ਬੰਦ ਹੋ ਜਾਵੇ ਉਹਦਾ। ਸੱਚਾ ਤੀਰ ਸੰਨ ਕੇ ਰੱਖੋ ਉਹਦੇ ਤੇ।
ਗੁਰ ਮੰਤਰੜਾ ਚਿਤਾਰ Nanak ਦੁਖ ਨਾ ਥੀਵਈ।
ਗੁਰਮੰਤਰਾ ਜਤਾਰ Nanak ਦੁੱਖ ਨ ਥੀਵਈ। ਆ ਜਿਹੜਾ ਗੁਰਮੰਤਰ ਹੈ ਨਾ, Gurbani ਹੈ, ਇਹਨੂੰ ਵਾਰ-ਵਾਰ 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 ਖੋਜਦਾ ਰਹਿ। ਚਿਤਾਰ, ਚਿਤਾਰ ਦਾ ਮਤਲਬ ਇਹ ਨਹੀਂ ਉਚਾਰਨ ਕਰ, ਚਿਤਾਰ ਦਾ ਮਤਲਬ ਹੈ ਕਿ ਨਾ ਇਹਨੂੰ ਸਮਝਦਾ ਰਹਿ। ਜੋ ਸਮਝ ਆਊ ਤੇ ਉਹਨੂੰ ਜਾਗ ਪੈਣਾ ਤੇ Gurbani ਨੇ ਤੈਨੂੰ ਜਗਾ ਦੇਣਾ। ਚਿਤਾਰ ਫਿਰ ਪਾਪ ਤਾਂ ਕਰਨੀ ਨਹੀਂ। ਇੱਕ ਪਾਸੇ ਤਾਂ ਉਹਨਾਂ ਦੇ ਤੀਰ ਸੰਨ ਕੇ ਰੱਖ, ਦੂਏ ਪਾਸੇ Gurbani ਨੂੰ ਸਮਝਦਾ ਰਹਿ। ਕਲਪਨਾ ਕਰਨੀ ਆਪੇ ਛੁੱਟ ਜੂ। ਜਾਂ ਜਾਗ ਪਊਗਾ ਮਨ, ਕਲਪਨਾ ਆਪੇ ਛੱਡ ਦੂ। ਸੁਪਨੇ ਕਰਕੇ ਕਲਪਨਾ ਕਰਦਾ। ਹਾਂਜੀ।
ਪੌੜੀ ਵਾਹ ਵਾਹ ਸਿਰਜਣਹਾਰ ਪਾਈਆਂ ਠਾਂਡ ਆਪ।
ਪਾਵਾ ਸਿਰਜਣਹਾਰ ਪਾਈਐ ਠਾਣ ਆਪ। ਜਦ ਆਤਮਾ ਠੰਡੀ ਹੋ ਗਈ ਨਾ, ਠੰਡ ਪੈ ਗਈ ਅੰਦਰ,
ਅੱਛਾ ਜੀ।
ਤਾਂ ਸਿਰਜਣਹਾਰ ਦੀ ਵਾਹ ਹੈ। ਵਾਹ ਸਿਰਜਣਹਾਰ ਮੇਰੇ ਅੰਦਰ ਸ਼ਾਂਤੀ ਪੈਦਾ ਕਰ। ਕਿਉਂ ਸ਼ਾਂਤੀ ਘੱਟ ਪੈਦਾ ਹੋਈ? ਉਹ ਸਿਰਜਣਹਾਰ ਲੱਭ ਪਿਆ ਨਾ, ਲੱਭਣਾ ਇਹਨੂੰ ਸੀ।
ਅੱਛਾ ਜੀ।
ਕਿਹਾ ਸੀ ਨਾ ਵੀ ਸਿਰਜਣਹਾਰ ਨੂੰ ਲੱਭ, ਬਾਬਾ ਸਿਰਜਣਹਾਰ ਤੂੰ ਲੱਭਿਆ ਤਾਂ ਠੰਡ ਪਈ ਹੈ। ਅਸੀਂ ਤਾਂ ਹੋਰ ਨੂੰ ਡੋਲੀ ਜਾਂਦੇ ਤੇ ਜਿੰਨਾ ਚਿਰ ਆਪਣੇ ਆਪ ਨੂੰ ਡੋਲਦੇ ਤੇ ਓਨਾ ਚਿਰ ਭਾਂਬੜਦਾਸ ਬਣੀ ਜਾਂਦੇ ਤੇ ਕ੍ਰੋਧੀ ਸਿੱਧ ਜੋਗੀ।
ਹਾਂਜੀ।
ਹਾਂਜੀ।
ਜੀ ਜੰਤ ਮਿਹਰਬਾਨ ਤਿਸ ਨੂੰ ਸਦਾ ਜਾਪ।
ਜਿਹੜਾ ਸਾਰੇ ਜੀ ਜੰਤਾਂ ਦੇ ਉੱਤੇ ਮਿਹਰਬਾਨ ਹੈ, ਉਹਨੂੰ ਸਦਾ ਜਪਦਾ ਰਹਿ, ਉਹਦੀ ਸਿਫਤ ਸਲਾਹ ਕਰਦਾ ਰਹਿ। ਸਾਰੇ ਜੀ ਜੰਤਾਂ ਤੇ ਜਿਹੜਾ ਖਾਣ ਨੂੰ ਦੇ ਰਿਹਾ, ਕਿਰਪਾ ਕਰ ਰਿਹਾ, ਰੱਖਿਆ ਕਰ ਰਿਹਾ, ਪੈਦਾ ਕਰ ਰਿਹਾ, ਇਹ ਸਿਫਤ ਸਲਾਹ ਕਰ ਸਦਾ।
ਠੀਕ ਹੈ ਜੀ।
ਹਾਂਜੀ।
ਦਇਆ ਧਾਰੀ ਸਮਰੱਥ ਚੁੱਕੇ ਬਿਲ ਬਿਲਾਪ, ਨੱਠੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ।
ਦਇਆਧਾਰੀ ਸਮਰੱਥ, ਜਾਂ ਸਮਰੱਥ ਨੇ ਦਇਆਧਾਰੀ ਨਾ ਕਿਰਪਾ ਕੀਤੀ, ਚੁੱਕੇ ਬਿਲ ਬਲਾਪ ਆ, ਬਲਾਪ ਸੀ ਸਾਰੇ ਚੁੱਕ ਗਏ।
ਹਾਂਜੀ। ਬਿਲ
ਆ ਜਿਹੜੇ ਬਿਲ ਬਲਾਪ ਨੇ ਨਾ, ਬਿੱਲ ਲਾਉਂਦੇ ਨੇ ਸਾਰੇ, ਲੱਭਦਾ ਕੁਛ ਨਹੀਂ ਤਾਂ ਬਿੱਲ ਲਾਉਂਦੇ ਹੀ ਨੇ, ਹੋਰ ਕੀ ਕਰਦੇ ਨੇ ਜਿਹਨਾਂ ਨੂੰ।
ਹਾਂਜੀ।
ਬਿਰਲਾਪ ਕਰਦੇ ਨੇ। ਇਹ ਅਰਦਾਸ ਜਿਹੜੀ ਅਸੀਂ ਕਰਦੇ ਹਾਂ, ਅਸਲ ਚ ਅਰਦਾਸ ਨਹੀਂ ਬਿਰਲਾਪ ਹੈ। ਭੁੱਖ ਵਾਸਤੇ ਕੋਈ ਮੰਗਣਾ ਬਿਰਲਾਪ ਹੀ ਹੁੰਦਾ।
ਠੀਕ ਹੈ।
ਨਿਆਣਾ ਰੋਂਦਾ ਹੀ ਹੈ ਭੁੱਖਾ, ਹੋਰ ਕੀ ਕਰਦਾ? ਭੁੱਖਾ ਹੁੰਦਾ ਰੋਂਦਾ ਹੀ ਹੁੰਦਾ, ਬਿਰਲਾਪ ਹੀ ਹੁੰਦਾ,
ਅੱਜ ਆਪਾਂ ਨੂੰ ਸਹੀ ਅੱਖਰ ਲੱਭਿਆ ਵੀ ਇਹ ਅਰਦਾਸ ਨਹੀਂ ਹੈ, ਇਹ ਤਾਂ ਬਿਲਾਪ ਹੈ।
ਬਿਰਲਾਪ ਹੈ ਹੋਰ ਕੀ ਹੈ।
ਠੀਕ ਹੈ ਜੀ। ਨਾ ਹੁਕਮ ਵੀ ਕਹਿੰਦੇ ਸੀ ਆਪਾਂ ਹੁਕਮ ਕਰਦੇ ਹਾਂ, ਪਰ ਅਸਲ 'ਚ ਹੁਕਮ ਵੀ ਨਹੀਂ ਕਰ ਰਹੇ, ਬਿਲਾਪ ਕਰ ਰਹੇ।
ਹਾਂ, ਬਿਰਲਾਪ ਕਰ ਰਹੇ। ਨੱਠੇ ਤਾਪ ਦੁੱਖ ਰੋਗ, ਸਾਰੇ ਤਾਪ ਦੁੱਖ ਰੋਗ ਸਾਰੇ ਭੱਜ ਗਏ ਪੂਰੇ ਗੁਰ ਪ੍ਰਤਾਪ। ਤੇ ਪੂਰਾ ਗਿਆਨ ਹੋ ਗਿਆ। ਰੋਗ ਪੂਰੇ ਗੁਰ ਪ੍ਰਤਾਪ ਜਾਂ ਨੱਠ ਗਏ ਤਾਂ ਬਿਰਲਾਪ ਕਾਹਦਾ ਰਹਿ ਗਿਆ? ਹੁਣ ਅਰਦਾਸ ਕਾਹਦੀ ਕਰਨੀ ਹੈ? ਅਰਦਾਸ ਕਾਹਦੀ ਰਹਿ ਗਈ? ਅਰਦਾਸ ਨੂੰ ਜਗ੍ਹਾ ਕਿੱਥੇ ਰਹਿ ਗਈ? ਇਹ ਬਿਰਲਾਪ ਕਰਦੇ ਨੇ, ਨੱਠਿਆ ਕੁਝ ਵੀ ਨਹੀਂ ਇਹਨਾਂ ਦਾ, ਇੱਥੇ ਖੜੇ ਨਹੀਂ। ਜੇ ਸਿੱਖ ਹੁੰਦੇ ਫਿਰ ਤਾਂ ਬਿਰਲਾਪ ਕਰਦੇ ਹੀ ਨਾ। ਨਾ ਕਿਸੇ ਦਾ ਦੁੱਖ ਨੱਠਿਆ, ਨਾ ਤਾਪ ਨੱਠਿਆ, ਕੁਛ ਨਹੀਂ ਨੱਠਿਆ ਕਿਸੇ ਦਾ। ਡਰ ਵਧਿਆ ਕਿਸੇ ਦਾ ਵੀ ਮੇਰੀ ਬਦਲੀ ਨਾ ਹੋ ਜਾਏ, ਮੇਰਾ ਉਹ ਨਾ ਹੋ ਜਾਏ, ਜਾਂ ਮੈਂ ਸੌ ਦਾ ਨੋਟ ਚੋਰੀ ਕੀਤਾ ਕਿਤੇ ਕਿਸੇ ਨੇ ਦੇਖ ਨਾ ਲਿਆ ਹੋਵੇ।
ਠੀਕ ਹੈ ਜੀ। ਕੀਤੀਆਂ ਆਪਣੀ ਰੱਖ ਗਰੀਬ ਨਿਵਾਜ ਥਾਪ, ਆਪੇ ਲਾਇਨ ਛਡਾਏ ਬੰਧਨ ਸਗਲ ਕਾਪ।
ਹਾਂਜੀ, ਕੀਤੀ ਆਪਣੀ ਰੱਖ ਕੀਤੀ ਹੋਈ ਆਪਣਾ ਰਕਸ਼ਾ ਦਾ ਘੇਰਾ ਹੈ ਤੇਰਾ। ਹੁਕਮ ਤੇ ਬਿਨਾਂ ਤਾਂ ਕੋਈ ਮਰੇ ਨਹੀਂ ਸਕਦਾ। ਹੁਕਮ ਤੇ ਤੇਰੇ ਹੁਕਮ ਦੇ ਖਿਲਾਫ ਤਾਂ ਕੁਝ ਹੋ ਹੀ ਨਹੀਂ ਸਕਦਾ। ਹੁਕਮ ਰਕਸ਼ਾ ਕਰਦਾ ਹੈ ਸਾਡੀ। ਹੁਕਮ ਰਾਮਕਾਰ ਹੈ, ਕਿਉ ਗਿਰਦਾ ਹਮਾਰੇ ਰਾਮਕਾਰ ਦੁੱਖ ਲੱਗੇ ਨਾ ਭਾਈ। ਰਕਸ਼ਾ ਕਰਨ ਵਾਲੀ ਚੀਜ਼ ਦਾ ਨਾ ਰੱਖ ਵੀ ਹੁੰਦਾ। ਰੱਖ ਦਾ ਅਰਥ ਹੈ ਰਕਸ਼ਾ ਕਰਨ ਵਾਲੀ ਵਸਤੂ। ਜਿਵੇਂ ਆਪਾਂ ਕਿਲੇ ਦੀ ਦੀਵਾਰ ਕਰ ਲਈ, ਰੱਖ ਹੈ ਸਾਡੀ।
ਠੀਕ।
ਹਾਂਜੀ,
ਹਾਂਜੀ, ਕੀਤੀਆਂ ਆਪਣੀ ਰੱਖ ਗਰੀਬ ਨਿਵਾਜ ਥਾਪ।
ਤੇ ਜਿਹੜੇ ਬਹੁਤ ਗਰੀਬ ਤੇ ਨਿਵਾਜ ਤੇ ਉਹ ਥਾਪ ਤੇ ਹੁੰਦੇ ਤਾਂ ਸਾਰੇ ਹੀ ਗਰੀਬ ਨੇ, ਪਰ ਚਲੋ ਆਪਾਂ ਮਿਸਾਲ ਲੈ ਲੈਂਦੇ ਜਿਹਨੂੰ ਇਹ ਗਰੀਬ ਕਹਿੰਦੇ ਸੀ,
ਠੀਕ ਹੈ ਜੀ।
ਉਹਨਾਂ ਚੋਂ ਧੰਨਾ ਗਰੀਬ ਸੀ, ਜੱਟ ਸੀ,
ਸਾਰੇ ਭਗਤ ਲਿਖ ਲਓ।
ਪਰ ਉਹਦੇ ਨਾਲੋਂ ਜ਼ਿਆਦਾ ਗਰੀਬ ਰਵਿਦਾਸ ਸੀ। ਗਰੀਬ ਤੇ
ਹਾਂਜੀ,
ਥਾਪ ਤੇ ਨਾ ਉਹਦੀ ਮਰਜ਼ੀ ਸੀ। ਇਹਦੇ ਤਾਂ ਬਣਤਾ ਨੂੰ ਚੋਰ ਰੰਗ ਗੋਰਾ ਨੂੰ ਨਹੀਂ ਦਿੰਦਾ ਉਹ। ਉਹਦਾ ਪਹਿਲਾਂ ਘਟੀਆ ਗਿਆਨ ਵੇਚੀ ਜਾਂਦੇ ਨੇ। ਉਹ ਜਿਹੜਾ ਪੱਥਰ ਦੇ ਸੋਹਣੇ ਸੋਹਣੇ ਪੱਥਰ ਜਿਹੜੇ ਨੇ ਨਾ, ਉਹਨਾਂ ਨੂੰ ਹੀਰਿਆਂ ਦੇ ਭਾਅ ਵੇਚੀ ਜਾਂਦੇ ਨੇ। ਉਹਨਾਂ ਨੂੰ ਅਸਲੀ ਹੀਰੇ ਦੇ ਕੇ ਉਹ ਤਾਂ ਨਕਲੀ ਹੀਰੇ ਵੇਚੀ ਜਾਂਦੇ ਨੇ।
ਠੀਕ ਹੈ ਜੀ।
ਉਹਨਾਂ ਤੇ ਨਹੀਂ ਇਤਬਾਰ ਕਰਦਾ ਹੈ ਜਾਂ ਤੇ।
ਆਪੇ ਲਇਨ ਛਡਾਏ ਬੰਧਨ ਸਗਲ ਕਾਪ।
ਆਪੇ ਲੈਣ ਛਡਾਏ ਬੰਧਨ ਸਗਲ ਕਾਲ ਆਪੇ ਛਡਾ ਲੈਂਦਾ, ਸਾਰੇ ਬੰਧਨ ਆਪੇ ਕੱਟ ਦਿੰਦਾ। ਕੱਟਣ ਨੂੰ ਹੱਦ ਕੀ ਲੱਗਦਾ ਬੰਧਨ ਨੂੰ? ਹੁਕਮ ਹੈ, ਫੂਕ ਮਾਰੀ ਬੰਧਨ ਗਏ, ਉਹਦਾ ਹੁਕਮ ਤਾਂ ਫੂਕ ਹੈ।
ਹਾਂਜੀ। ਤ੍ਰਿਸ਼ਨ ਬੁਝੀ ਆਸ ਪੁੰਨੀ ਮਨ ਸੰਤੋਖ ਧਰਾਪ, ਵੱਡੀ ਹੂੰ ਵੱਡਾ ਅਪਾਰ ਖਸਮ ਜਿਸ ਲੇਪ ਨਾ ਪੁੰਨ ਪਾਪ।
ਤ੍ਰਿਸ਼ਨ ਬੁਝੀ, ਤ੍ਰਿਸ਼ਨਾ ਬੁਝ ਗਈ, ਆਸ ਪੁੰਨੀ, ਆਸ ਆਸਾ ਪੂਰੀ ਹੋ ਗਈ।
ਹਾਂਜੀ।
ਆਸਾ ਹੀ ਜੀ ਤ੍ਰਿਸ਼ਨਾ ਬੁਝ ਬੁਝ ਜਾਵੇ, ਇਹ ਆਸ ਸੀ, ਆਸਾ ਪੂਰੀ ਹੋ ਗਈ, ਤ੍ਰਿਸ਼ਨਾ ਬੁਝ ਗਈ। ਮਨ ਸੰਤੋਖ ਧਰਾਪ, ਮਨ ਸੰਤੋਖ ਨਾਲ ਰੱਜ ਗਿਆ, ਧਰਾਪ ਕੇ ਪੂਰਾ ਟੈਟ ਹੋ ਗਿਆ। ਵੱਡੀ ਹੂੰ ਵੱਡਾ, ਵੱਡੇ ਤੋਂ ਵੱਡਾ, ਅਪਾਰ ਖਸਮ, ਵੱਡੇ ਤੋਂ ਵੱਡਾ ਹੈ, ਅਪਾਰ ਹੈ ਖਸਮ।
ਦੀ
ਉਹ ਹੈ ਕੌਣ ਹੈ? ਜਿਸ ਲੇਪ ਪੁੰਨ ਪਾਪ, ਜਿਸ ਨੂੰ ਪੁੰਨ ਪਾਪ ਦਾ ਲੇਪ ਨਹੀਂ।
ਪੁੰਨ ਪਾਪ।
ਇਹ ਕੌਣ ਹੈ? ਆਪਣਾ ਮੂਲ ਹੈ, ਹੁਕਮ ਦੀ ਹੈ।
ਅੱਛਾ ਜੀ, ਠੀਕ ਹੈ।
ਸੰਸਾਰ 'ਚ ਹੀ ਵੱਡਾ
ਵੱਡੀ ਹੂੰ ਵੱਡਾ ਅਪਾਰ ਖਸਮ ਜਿਸ ਲੇਪ ਨਾ ਪੁੰਨ ਪਾਪ। ਠੀਕ ਹੈ ਜੀ, ਮੂਲ ਦੀ ਗੱਲ ਹੈ ਜੀ।
ਅਪਾਰ ਤਾਂ ਇਹ ਕਿਹੜਾ ਕਦੇ ਮਰਿਆ, ਇਹਦਾ ਕਿਹੜਾ ਪਤਾ ਡੇਟ ਆਫ ਬਰਥ ਦਾ ਕਿਸੇ ਨੂੰ?
ਹਾਂਜੀ
ਆਤਮਾ ਦੀ ਡੇਟ ਆਫ ਬਰਥ ਦਾ ਕਿਸੇ ਨੂੰ ਨਹੀਂ ਪਤਾ। ਅਪਾਰ ਹੈ ਫਿਰ।
ਹਾਂਜੀ।